ਸਾਡੇ ਕਲਾਨੌਰ ਨਿਵਾਸੀਆਂ ਦੀ ਜ਼ਰੂਰ ਸੁਣੇਗਾ। ਹੁਣ ਉਹ ਟਾਈਮ ਆ ਗਿਆ ਤੇ ਹੁਣ ਬਸ ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ ਵੀ ਇਹ ਇਲੈਕਸ਼ਨ ਵਧੀਆ ਵਧੀਆ ਹੋਣ ਤੇ ਲੋਕੀ ਆਪਣੇ ਜਿਹੜਾ ਡੈਮੋਕ੍ਰੈਟਿਕ ਰਾਈਟ ਆ, ਜਿਹੜਾ ਵੋਟ ਦਾ ਹੱਕ ਆ, ਉਹਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ। ਫਿਰ ਉਹਦੇ ਤੇ ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਆਪਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨਾਂ ਨੂੰ ਝਾੜ ਝੰਬ ਕੀਤੀ ਤੇ ਨਾਲ ਹੀ ਫਿਰ ਇਹਨਾਂ ਨੂੰ 10,000 ਦਾ ਫਾਈਨ ਮਤਲਬ ਇੰਪੋਜ਼ ਕੀਤਾ ਇਹਨਾਂ ਤੇ। ਤੇ ਉਹਦੇ ਨਾਲ ਹੀ ਇਹਨਾਂ ਨੇ ਲਾਸਟ ਚਾਂਸ ਮੰਗਿਆ ਸੀਗਾ। ਪੰਚਾਇਤ ਦੀ ਇਲੈਕਸ਼ਨ ਹੁੰਦੀ ਆ, ਇਹ ਲੋਕਾਂ ਨੂੰ ਉਹਨਾਂ ਦਾ ਹੱਕ ਦੇਣਾ ਚਾਹੀਦਾ ਵੀ ਆਪਣੇ ਮਨਪਸੰਦੀਦਾ ਲੀਡਰ, ਆਪਣੇ ਮਨਪਸੰਦੀਦਾ ਪੰਚ, ਆਪਣੇ ਮਨਪਸੰਦੀਦਾ ਸਰਪੰਚ ਚੁਣ ਲੈਣ ਦਾ ਹੱਕ ਦੇਣਾ ਚਾਹੀਦਾ। ਵੀ ਕਲਾਨੌਰ ਵਾਸੀਆਂ ਨੂੰ ਉਹਨਾਂ ਦੀ ਵੋਟ ਦਾ ਅਧਿਕਾਰ ਮਤਲਬ ਵਰਤੋਂ ਕਰਨ ਦੀ ਉਹਨਾਂ ਨੂੰ ਇਜਾਜ਼ਤ ਦੇਣੀ ਚਾਹੀਦੀ। ਇਹ ਨਹੀਂ ਵੀ ਉਹ ਕੋਈ ਨਾ ਕੋਈ ਐਲੀਗੇਸ਼ਨ ਲਾ ਕੇ ਵੀ ਕਿਸੇ ਦੇ ਕਾਗਜ਼ ਰੱਦ ਕਰ ਦਿੱਤੇ ਜਾਣ। ਵੀ ਆਪਣਾ ਪਾਰਟੀਬਾਜ਼ੀ ਕਰਕੇ ਪਿੰਡ ਦਾ ਮਾਹੌਲ ਖਰਾਬ ਨਾ ਕਰਿਓ, ਪਿੰਡ 'ਚ ਆਪਣਾ ਭਾਈਚਾਰਕ ਸਾਂਝ ਨਾ ਤੋੜਿਓ। ਇਲੈਕਸ਼ਨਾਂ ਆਉਂਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ, ਅਗਾਂਹ ਵੀ ਹੁੰਦੀਆਂ ਰਹਿਣੀਆਂ ਨੇ। ਤੇ ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਪਾਰਟੀਬਾਜ਼ੀ ਚੱਲਦੀ ਆ, ਮੈਂ ਤਾਂ ਉਹਨਾਂ ਪਿੰਡਾਂ ਦਾ ਕਦੀ ਵਿਕਾਸ ਹੁੰਦਿਆਂ ਨਹੀਂ ਜੇ ਵੇਖਿਆ। ਲੋਕੀ ਰੁਲਦੇ ਵੇਖੇ ਨੇ, ਬੇਸਿਕ ਜ਼ਰੂਰਤਾਂ ਤੋਂ ਲੋਕੀ ਰੁਲਦੇ ਵੇਖੇ ਨੇ।
Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਰੋਹਿਤ ਭਾਰਦਵਾਜ। ਗੱਲ ਕੀਤੀ ਜਾਏ ਕਲਾਨੌਰ ਦੀ, ਜਿੱਥੇ ਕਿ ਪਿਛਲੇ 13 ਸਾਲ ਤੋਂ ਪੰਚਾਇਤੀ ਚੋਣਾਂ ਨਾ ਹੋਣ ਕਰਕੇ ਕਲਾਨੌਰ ਸ਼ਹਿਰ ਵਾਸੀਆਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਚੱਲਦਿਆਂ ਕਲਾਨੌਰ ਤੋਂ ਸਮਾਜ ਸੇਵੀ ਮਹਿਕਪ੍ਰੀਤ ਸਿੰਘ ਬਾਜਵਾ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਜਾਂਦੀ ਹੈ, ਜਿਸ ਦੇ ਚੱਲਦਿਆਂ ਅੱਜ ਯਾਨੀ ਕਿ ਬੀਤੀ ਰਾਤ ਕੱਲ੍ਹ ਉਸ ਦਾ ਜਵਾਬ ਆਇਆ ਵਾ। ਇਸ ਮੌਕੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹਨ ਮਹਿਕਪ੍ਰੀਤ ਸਿੰਘ ਬਾਜਵਾ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਰੋਹਿਤ ਜੀ, ਜੀ ਆਇਆਂ ਨੂੰ।
ਹਾਂਜੀ ਬਾਜਵਾ ਸਾਹਿਬ, ਜਿਹੜਾ ਤੁਸੀਂ ਪਿਛਲੇ ਦਿਨੀਂ ਪਟੀਸ਼ਨ ਪਾਈ ਸੀ, ਉਹਦਾ ਜਿਹੜਾ ਜਵਾਬ ਹੈ ਕੱਲ੍ਹ ਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ, ਇਹ ਜੀ ਆਪਣਾ ਨਵੇਂ ਸਾਲ ਦਾ ਤੋਹਫਾ ਹੀ ਮਿਲਿਆ ਆਪਣਾ ਕਲਾਨੌਰ ਵਾਸੀਆਂ ਨੂੰ। ਬਹੁਤ ਖੁਸ਼ੀ ਹੋਈ ਵੀ ਅਸੀਂ ਕੋਈ ਪਹਿਲ ਕਦਮੀ ਕੀਤੀ ਸੀਗੀ ਤੇ ਉਹਦਾ ਸਾਨੂੰ ਪੋਜ਼ੀਟਿਵ ਰਿਜ਼ਲਟ ਮਿਲਿਆ। ਤੇ ਇਹੀ ਆਸ ਸੀ ਕਿ ਜਿੱਦਣ ਤੁਰੇ ਹਾਂ ਕਿ ਵੀ ਮਤਲਬ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੀ ਜ਼ਰੂਰ ਸੁਣੇਗਾ, ਸਾਡੇ ਕਲਾਨੌਰ ਨਿਵਾਸੀਆਂ ਦੀ ਜ਼ਰੂਰ ਸੁਣੇਗਾ। ਹੁਣ ਉਹ ਟਾਈਮ ਆ ਗਿਆ ਤੇ ਹੁਣ ਬਸ ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਹੈ ਵੀ ਇਹ ਇਲੈਕਸ਼ਨ ਵਧੀਆ ਵਧੀਆ ਹੋਣ ਤੇ ਲੋਕੀ ਆਪਣੇ ਜਿਹੜਾ ਡੈਮੋਕ੍ਰੈਟਿਕ ਰਾਈਟ ਆ, ਜਿਹੜਾ ਵੋਟ ਦਾ ਹੱਕ ਆ, ਉਹਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ।
ਬਾਜਵਾ ਸਾਹਿਬ, ਇਹਦਾ ਪਤਾ ਚੱਲਿਆ ਸੀ ਕਿ ਪਿਛਲੇ ਦਿਨੀਂ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨਾਂ ਨੂੰ 10,000 ਰੁਪਏ ਪੈਨਲਟੀ ਵੀ ਪਾਈ ਸੀ, ਉਹਦਾ ਕੀ ਕਾਰਨ ਸੀ?
ਉਹ ਜੀ ਇਹਨਾਂ ਨੇ ਟਾਈਮ ਮੰਗਿਆ ਸੀਗਾ ਵੀ ਸਾਨੂੰ 2 ਹਫ਼ਤਿਆਂ ਦਾ ਟਾਈਮ ਦੇ ਦਿਓ ਆਪਣਾ ਜਵਾਬ ਫਾਈਲ ਕਰਨ ਦੇ ਲਈ। ਤੇ ਉਹ ਫਿਰ ਨੈਕਸਟ ਹੀਅਰਿੰਗ ਤੇ ਫਿਰ ਇਹ ਕੋਈ ਜਵਾਬ ਉੱਥੇ ਇਹਨਾਂ ਨੇ ਪ੍ਰਪੇਅਰ ਨਹੀਂ ਕੀਤਾ। ਫਿਰ ਉਹਦੇ ਤੇ ਮਾਨਯੋਗ ਹਾਈ ਕੋਰਟ ਨੇ ਇਹਨਾਂ ਨੂੰ ਆਪਣਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨਾਂ ਨੂੰ ਝਾੜ ਝੰਬ ਕੀਤੀ ਤੇ ਨਾਲ ਹੀ ਫਿਰ ਇਹਨਾਂ ਨੂੰ 10,000 ਦਾ ਫਾਈਨ ਮਤਲਬ ਇੰਪੋਜ਼ ਕੀਤਾ ਇਹਨਾਂ ਤੇ। ਤੇ ਉਹਦੇ ਨਾਲ ਹੀ ਇਹਨਾਂ ਨੇ ਲਾਸਟ ਚਾਂਸ ਮੰਗਿਆ ਸੀਗਾ ਤੇ ਉਹਦੀ ਤਰੀਕ ਹੁਣ 21 ਜਨਵਰੀ 2026 ਪਾਈ ਸੀਗੀ, ਪਰ ਉਹਦੇ 'ਚ ਲਾਸਟ ਤਰੀਕ 'ਚ ਇਹਨਾਂ ਮੇਕ ਸ਼ੋਰ ਕੀਤਾ ਸੀਗਾ ਵੀ ਤਰੀਕ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਇਲੈਕਸ਼ਨਾਂ ਦੀ ਨੋਟੀਫਿਕੇਸ਼ਨ ਕਰਕੇ ਤੇ ਇਲੈਕਸ਼ਨ ਕੰਡਕਟ ਕਰਕੇ ਅਸੀਂ ਤੁਹਾਡੇ ਕੋਲ ਆਵਾਂਗੇ।
ਤੇ
ਕੀ ਤੁਸੀਂ ਇਸ ਵਾਰ ਇਲੈਕਸ਼ਨ ਜਿਹੜੀ ਆ ਕਲਾਨੌਰ ਦੀ ਪ੍ਰੋਪਰ ਤਰੀਕੇ ਨਾਲ ਹੋਏਗੀ ਜਾਂ ਪਿਛਲੇ ਦਿਨੀਂ ਜੋ ਪੰਚਾਇਤੀ ਚੋਣਾਂ ਹੋਈਆਂ ਉਸੇ ਤਰ੍ਹਾਂ ਹੀ ਕੀਤੀ ਜਾਏਗੀ?
ਵੇਖੋ ਜੀ, ਕੋਈ ਵੀ ਇਲੈਕਸ਼ਨ ਹੁੰਦੀ ਆ, ਸਪੈਸ਼ਲੀ ਜਦੋਂ ਪੰਚਾਇਤ ਦੀ ਇਲੈਕਸ਼ਨ ਹੁੰਦੀ ਆ, ਇਹ ਲੋਕਾਂ ਨੂੰ ਉਹਨਾਂ ਦਾ ਹੱਕ ਦੇਣਾ ਚਾਹੀਦਾ ਵੀ ਆਪਣੇ ਮਨਪਸੰਦੀਦਾ ਲੀਡਰ, ਆਪਣੇ ਮਨਪਸੰਦੀਦਾ ਪੰਚ, ਆਪਣੇ ਮਨਪਸੰਦੀਦਾ ਸਰਪੰਚ ਚੁਣ ਚੁਣ ਲੈਣ ਦਾ ਹੱਕ ਦੇਣਾ ਚਾਹੀਦਾ, ਕਿਉਂਕਿ ਜਿਹੜਾ ਲੋਕਾਂ 'ਚ ਵਿਚਰਦਾ, ਜਿਹੜੇ ਲੋਕਾਂ ਦੇ ਦਿਨ ਰਾਤ ਕੰਮ ਆਉਂਦੇ ਨੇ ਜਾਂ ਉਹਨਾਂ ਦੇ ਮਾੜੇ ਚੰਗੇ ਟਾਈਮ 'ਚ ਨਾਲ ਖਲੋਂਦੇ ਨੇ ਤੇ ਜਿਹੜੇ ਵਿਕਾਸ ਨੂੰ ਲੈ ਕੇ ਸੁਹਿਰਦ ਰਹਿੰਦੇ ਨੇ, ਬਿਨਾਂ ਪਾਰਟੀ ਬਾਜੀ ਤੋਂ ਪਿੰਡ ਨੂੰ ਨਾਲ ਲੈ ਕੇ ਚੱਲਦੇ ਨੇ, ਉਹੋ ਜਿਹੇ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਵਾ। ਤੇ ਮੇਰੀ ਤੇ ਇਹੀ ਅਪੀਲ ਹੈ ਵੀ ਕਲਾਨੌਰ ਵਾਸੀਆਂ ਨੂੰ ਉਹਨਾਂ ਦੀ ਵੋਟ ਦਾ ਅਧਿਕਾਰ ਮਤਲਬ ਵਰਤੋਂ ਕਰਨ ਦੀ ਉਹਨਾਂ ਨੂੰ ਇਜਾਜ਼ਤ ਦੇਣੀ ਚਾਹੀਦੀ। ਇਹ ਨਹੀਂ ਵੀ ਕੋਈ ਨਾ ਕੋਈ ਐਲੀਗੇਸ਼ਨ ਲਾ ਕੇ ਵੀ ਕਿਸੇ ਦੇ ਕਾਗਜ਼ ਰੱਦ ਕਰ ਦਿੱਤੇ ਜਾਣ ਜਾਂ ਕੁਝ ਵੀ ਤਰੀਕੇ ਦੇ ਨਾਲ ਧੱਕਾ ਜਿਹੜਾ ਨਹੀਂ ਹੋਣਾ ਚਾਹੀਦਾ। ਵੇਖੋ, ਇੰਨੇ ਸਮੇਂ ਬਾਅਦ ਇਲੈਕਸ਼ਨ ਹੋ ਰਹੀ ਹੈ, ਘੱਟੋ ਘੱਟ ਇਹ ਮਾਨ ਸਨਮਾਨ ਕਲਾਨੌਰ ਦੇ ਲੋਕਾਂ ਨੂੰ ਦੇਣਾ ਚਾਹੀਦਾ ਵੀ ਉਹ ਆਪਣੀ ਮਰਜ਼ੀ ਦਾ, ਆਪਣੇ ਮਨਪਸੰਦ ਦਾ ਲੀਡਰ ਨੂੰ ਚੁਣ ਲੈਣ।
ਤੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਲਾਨੌਰ ਦੇ ਜਿੰਨੇ ਵੀ ਇਲੈਕਸ਼ਨ ਲੜਨਗੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟਸ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਮੈਸੇਜ ਤਾਂ ਇਹ ਬੜਾ ਸਪਸ਼ਟ ਤੇ ਕਲੀਅਰ ਹੀ ਹੁੰਦਾ, ਸਾਰੇ ਸਿਆਣੇ ਨੇ ਵੀ ਆਪਣਾ ਪਾਰਟੀਬਾਜ਼ੀ ਕਰਕੇ ਪਿੰਡ ਦਾ ਮਾਹੌਲ ਖਰਾਬ ਨਾ ਕਰਿਓ, ਪਿੰਡ 'ਚ ਆਪਣਾ ਭਾਈਚਾਰਕ ਸਾਂਝ ਨਾ ਤੋੜਿਓ। ਇਲੈਕਸ਼ਨਾਂ ਆਉਂਦੀਆਂ ਨੇ, ਪਹਿਲਾਂ ਵੀ ਹੁੰਦੀਆਂ ਨੇ, ਅਗਾਂਹ ਵੀ ਹੁੰਦੀਆਂ ਰਹਿਣੀਆਂ ਨੇ, ਠੀਕ ਹੈ ਜੀ, ਆਪਣੀ ਸਾਂਝ ਵਧਾਇਓ। ਇਹ ਨਹੀਂ ਵੀ ਆਪਣਾ ਵੀ ਜੇ ਹੁਣ ਮੰਨ ਲਓ ਸਾਡੀ ਸਰਕਾਰ ਆ ਜਾਂ ਵੀ ਆਪਾਂ ਧੱਕਾ ਕਰੀਏ ਨਾ, ਇੱਦਾਂ ਨਹੀਂ ਹੁੰਦਾ। ਇਹ ਜਿਹੜੀ ਸਪੈਸ਼ਲ ਮੇਰੀ ਇਹ ਬੇਨਤੀ ਹੈ ਵੀ ਜਦੋਂ ਪਿੰਡ ਲੈਵਲ ਦਾ ਕੋਈ ਕੰਮ ਹੋਵੇ ਨਾ, ਉਹਦੇ ਵਿੱਚ ਪਾਰਟੀਬਾਜ਼ੀ ਨਾ ਆਉਣ ਦਿਆ ਕਰੋ, ਕਿਉਂਕਿ ਜਿੰਨਾ ਜਿੰਨਾ ਪਿੰਡਾਂ 'ਚ ਪਾਰਟੀਬਾਜ਼ੀ ਚੱਲਦੀ ਆ, ਮੈਂ ਤਾਂ ਉਹਨਾਂ ਪਿੰਡਾਂ ਦਾ ਕਦੀ ਵਿਕਾਸ ਹੁੰਦਾ ਨਹੀਂ ਜੇ ਵੇਖਿਆ, ਲੋਕੀ ਰੁਲਦੇ ਵੇਖੇ ਨੇ, ਬੇਸਿਕ ਜ਼ਰੂਰਤਾਂ ਤੋਂ ਲੋਕੀ ਰੁਲਦੇ ਵੇਖੇ ਨੇ।
ਔਰ ਇੱਕ ਲਾਸਟ ਕੁਐਸਚਨ, ਇੰਨੀ ਮਿਹਨਤ ਕਰਨ ਦੇ ਬਾਵਜੂਦ ਕੀ ਮਹਿਕਪ੍ਰੀਤ ਸਿੰਘ ਬਾਜਵਾ ਕਲਾਨੌਰ 'ਚ ਇਲੈਕਸ਼ਨ ਲੜਨਗੇ?
ਦੇਖੋ ਆਪਣਾ ਰੋਹਿਤ ਜੀ, ਕੋਈ ਵੀ ਇਦਾਂ ਦਾ ਡਿਸੀਜਨ ਹੁੰਦਾ ਨਾ, ਇਹ ਇਕੱਲਾ ਮਹਿਕਪ੍ਰੀਤ ਦਾ ਡਿਸੀਜਨ ਨਹੀਂ ਆ, ਇਹ ਸਭ ਤੋਂ ਪਹਿਲਾਂ ਤਾਂ ਪਰਿਵਾਰ ਦਾ, ਪਰਿਵਾਰ 'ਚ ਬਹਿ ਕੇ ਵੀ ਮੇਰੇ ਫਾਦਰ ਸਾਹਿਬ, ਮੇਰੇ ਮਦਰ, ਮੇਰਾ ਵੱਡਾ ਭਰਾ ਵੀ ਉਹ ਇਸ ਚੀਜ਼ 'ਚ ਵਿਲਿੰਗ ਹੈਗੇ ਕਿ ਨਹੀਂ ਹੈਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ, ਜੇ ਉਹ ਕਹਿਣਗੇ ਵੀ ਹਾਂਜੀ ਵੀ ਨਹੀਂ, ਆਪਾਂ ਜੇ ਇੰਨਾ ਐਫਰਟ ਕੀਤੇ ਨੇ, ਇੰਨੀ ਮਿਹਨਤ ਕੀਤੀ ਆ, ਵਿਧਾਨ ਸਭਾ 2024 ਦੀ ਇਲੈਕਸ਼ਨ ਦੇ ਵਿੱਚ ਵੀ ਇੰਨਾ ਅਸੀਂ ਆਪਣਾ ਜ਼ੋਰ ਲਾਇਆ ਵਾ, ਦਿਨ ਰਾਤ ਸੁੱਤੇ ਨਹੀਂ ਡੇਢ ਮਹੀਨਾ, ਤੇ ਜੇ ਉਹ ਕਹਿਣਗੇ ਤੇ ਉਹਨਾਂ ਦੀ ਮਤਲਬ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜ਼ਰੂਰ ਕੋਈ ਨਾ ਕੋਈ ਸੋਚਾਂਗੇ ਇਹਦੇ ਉੱਤੇ। ਫਿਲਹਾਲ ਅਜੇ ਕੋਈ ਆਪਣਾ ਕੋਈ ਸੋਲਿਡ ਇਹਦੇ ਤੇ ਮਨ ਨਹੀਂ ਬਣਿਆ ਜੀ।
ਧੰਨਵਾਦ ਜੀ। ਇਹ ਸਨ ਮਹਿਕਪ੍ਰੀਤ ਸਿੰਘ ਬਾਜਵਾ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਕਲਾਨੌਰ ਤੇ ਜਿੰਨੇ ਵੀ ਕੈਂਡੀਡੇਟਸ ਆਲ ਪਾਰਟੀਆਂ ਦੇ ਹੋਣਗੇ, ਉਹ ਆਪਣਾ ਭਾਈਚਾਰਾ ਨਾ ਵਿਗਾੜਨ, ਕਿਉਂਕਿ ਇਲੈਕਸ਼ਨਾਂ ਬਹੁਤ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਦੋਂ ਅਸੀਂ ਕਿਸੇ ਨਾਲ ਧੱਕਾਸ਼ਾਹੀ ਕਰਦੇ ਹਾਂ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਮਿਲਣਾ ਬਹੁਤ ਔਖਾ ਹੋ ਜਾਂਦਾ। ਧੰਨਵਾਦ ਜੀ।